ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਬੀਤੀ ਰਾਤ ਨਾਭਾ ਕੈਂਚੀਆਂ ਵਿਖੇ ਇੱਕ ਵਿਅਕਤੀ ਦੇ ਖਿਡੌਣਿਆਂ ਵਾਲੇ ਖੋਖੇ ਨੂੰ ਅਚਾਨਕ ਅੱਗ ਲੱਗ ਜਾਣ ਦੀ ਸਮਾਚਾਰ ਪ੍ਰਾਪਤ ਹੋਇਆ। ਮਿਲੀ ਜਾਣਕਾਰੀ ਅਨੁਸਾਰ ਇਸ ਮੌਕੇ ਤੇ ਸੜਕ ਸੁਰੱਖਿਆ ਦੀ ਟੀਮ ਪਹੁੰਚਦੀ ਹੈ, ਜਿੱਥੇ ਕਿ ਉਸ ਵੱਲੋਂ ਸ਼ਾਮ ਸੂਚਨਾ ਮਿਲੀ ਤੇ ਨਾਭਾ ਕੈਂਚੀਆਂ ਵਿਖੇ ਨਾਭੇ ਨੂੰ ਜਾਣ ਵਾਲੀ ਸੜਕ ਦੇ ਉੱਪਰ ਇੱਕ ਖੋਖੇ ਨੂੰ ਅੱਗ ਲੱਗ ਗਈ ਹੈ। ਉਹਨਾਂ ਵੱਲੋਂ ਤੁਰੰਤ ਇਸ ਘਟਨਾ ਨੂੰ ਫਾਇਰ ਬ੍ਰਿਗੇਡ ਨੂੰ ਦਿੱਤੀ ਗਈ ਅਤੇ ਖੁਦ ਆਪਣੀ ਟੀਮ ਸਮੇਤ ਸਥਾਨ ਤੇ ਪਹੁੰਚ ਕੇ ਉਹਨਾਂ ਵੱਲੋਂ ਆਪਣੀ ਟੀਮ ਨੂੰ ਹੋਰ ਲੋਕਾਂ ਦੀ ਮਦਦ ਦੇ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਜਦੋਂ ਤੱਕ ਇਸ ਅੱਗ ਦੇ ਉੱਪਰ ਕਾਬੂ ਪਾਇਆ ਗਿਆ, ਉਦੋਂ ਤੱਕ ਖੋਖੇ ਅੰਦਰੋਂ ਪਿਆ ਸਾਰਾ ਸਮਾਨ ਸੜ ਕੇ ਸੁਆਹ ਚੁੱਕਿਆ ਸੀ। ਮਿਲੀ ਜਾਣਕਾਰੀ ਅਨੁਸਾਰ ਮਾਲਕ ਜੋਗਿੰਦਰ ਸਿੰਘ ਨੇ ਬਹੁਤ ਹੀ ਭਰੇ ਮਨ ਨਾਲ ਦੱਸਿਆ ਕਿ ਉਹਨਾਂ ਦਾ ਖੋਖਾ ਲੱਕੜ ਦੇ ਬਣੇ ਤੇ ਪਲਾਸਟਿਕ ਦੇ ਖਿਡੌਣੇ, ਟਰੈਕਟਰ ਵਗੈਰਾ ਵੇਚ ਕੇ ਆਪਣਾ ਪਰਿਵਾਰ ਦਾ ਗੁਜ਼ਾਰਾ ਚਲਾਉਂਦੇ ਸੀ। ਬੀਤੀ ਸ਼ਾਮ ਉਹਨਾਂ ਦੀ ਲੱਗੀ ਅਚਾਨਕ ਖੋਖੇ ਨੂੰ ਅੱਗ ਨੇ ਘਟਨਾ ਨੂੰ ਉਹਨਾਂ ਦਾ ਤਕਰੀਬਨ ਸਵਾ ਲੱਖ ਰੁਪਏ ਤੋਂ ਉੱਪਰ ਦਾ ਨੁਕਸਾਨ ਦੱਸਿਆ ਜਾ ਰਿਹਾ ਹੈ, ਜਿਸ ਕਾਰਨ ਉਹਨਾਂ ਦੇ ਘਰ ਦਾ ਗੁਜ਼ਾਰਾ ਮੁਸ਼ਕਲ ਹੋ ਗਿਆ ਹੈ। ਪੀੜਤ ਵੱਲੋਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ ਗਈ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਮੱਚ ਰਿਹਾ ਖੋਖਾ, ਕਿਉਂਕਿ ਫਾਇਰ ਬ੍ਰਿਗੇਡ ਜਿੱਥੇ ਸੰਗਰੂਰ ਜਾਂ ਪਟਿਆਲਾ, ਸਮਾਣਾ ਜਾਂ ਨਾਭਾ ਵਗੈਰਾ ਤੋਂ ਆਉਂਦੀ ਹੈ, ਅਗਰ ਭਵਾਨੀਗੜ੍ਹ ਦੇ ਵਿੱਚ ਨਾ ਹੋਣਾ ਇੱਕ ਆਪਣੇ ਆਪ 'ਚ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਹੈ, ਕਿਉਂਕਿ ਇੱਥੇ ਵੀ ਪਹਿਲਾਂ ਵੀ ਕਈ ਵਾਰ ਦੁਕਾਨਦਾਰਾਂ ਦੇ ਦੁਕਾਨਾਂ ਨੂੰ ਅੱਗ ਲੱਗਣਾ ਜਾਂ ਹੋਰ ਘਟਨਾਵਾਂ ਹੁੰਦੀਆਂ ਹਨ। ਬੀਤੀ ਰਾਤ ਵੀ ਤਕਰੀਬਨ ਕਾਲਾ ਝਾੜ ਪਿੰਡ ਦੇ ਲਵੇ ਨਜ਼ਦੀਕ ਚੰਨੋ ਵਿਖੇ ਇੱਕ ਫੂਸ ਤੋਂ ਰਹਿੰਦ ਖੂੰਹਦ ਤੋਂ ਬਣਾਏ ਜਾ ਰਹੇ ਪਰਾਲੀ ਨੂੰ ਅੱਗ ਲੱਗ ਗਈ ਹੈ, ਜਿਸ ਦੇ ਨਾਲ ਕਿ ਉੱਥੇ ਵੀ ਕਾਫੀ ਲੱਖਾਂ ਰੁਪਏ ਦਾ ਨੁਕਸਾਨ ਦੱਸਿਆ ਜਾ ਰਿਹਾ ਹੈ। ਇੱਕ ਲੈ ਕੇ ਆਪਣੇ ਆਪ ਦੇ ਵਿੱਚ ਸਵਾਲੀਆ ਨਿਸ਼ਾਨ ਪੈਦਾ ਹੁੰਦਾ, ਕਿਉਂਕਿ ਫਾਇਰ ਬ੍ਰਿਗੇਡ ਦੀ ਕਈ ਸਾਲਾਂ ਤੋਂ ਪ੍ਰਸ਼ਾਸਨ ਅਤੇ ਸਰਕਾਰਾਂ ਤੋਂ ਮੰਗ ਕੀਤੀ ਜਾ ਰਹੀ ਹੈ, ਜਿਸ ਦੀ ਨਲਾਇਕੀ ਦਾ ਖਮਿਆਜਾ ਆਮ ਲੋਕਾਂ ਨੂੰ ਭੁਗਤਣਾ ਪੈਂਦਾ ਹੈ, ਕਿਉਂਕਿ ਅਗਰ ਪ੍ਰਸ਼ਾਸਨ ਵੱਲੋਂ ਇੱਥੇ ਅੱਗ ਬੁਝਾਊ ਦਸਤੇ ਦੀ ਗੱਡੀ ਪਹੁੰਚ ਜਾਂਦੀ ਹੈ ਤਾਂ ਸਮੇਂ ਸਿਰ ਲੋਕਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਦਾ ਬਚਾਅ ਹੋ ਸਕਦਾ ਹੈ। ਕਿ ਇਹ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਹੈ ਕਿ ਪ੍ਰਸ਼ਾਸਨ ਕਦੋਂ ਜਾਗੇਗਾ, ਪ੍ਰਸ਼ਾਸਨ ਦੀ ਕੁੰਭਕਰਨ ਦੀ ਨੀਂਦ ਕਦੋਂ ਜਾਗੇਗਾ, ਕਿਉਂਕਿ ਕਿ ਸਵਾਲੀਆ ਨਿਸ਼ਾਨ ਪੈਦਾ ਹੁੰਦਾ। ਜੇ ਸੜਕ ਸੁਰੱਖਿਆ ਵਰਗੇ ਪ੍ਰਬੰਧ ਕੀਤੇ ਗਏ ਹਨ ਤਾਂ ਫਾਇਰ ਬ੍ਰਿਗੇਡ ਦਾ ਵੀ ਪ੍ਰਬੰਧ ਨੈਸ਼ਨਲ ਐਨ ਐਚ ਸੈਵਨ 'ਤੇ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿੱਥੇ ਵੱਡਾ ਹਾਈਵੇ ਚੱਲਦਾ ਹਰ ਟਾਈਮ ਨਜ਼ਰ ਇੱਥੇ ਏਰੀਆ ਇੰਡਸਟਰੀ ਏਰੀਆ ਵੀ ਬਹੁਤ ਵੱਡਾ ਹੈ, ਜਿਹਦੇ ਵਿੱਚ ਕਿ ਆਮ ਘਟਨਾਵਾਂ ਬਹੁਤ ਵਾਰ ਹੁੰਦੀਆਂ ਹਨ, ਪਰ ਜਦੋਂ ਤੱਕ ਫਾਇਰ ਬ੍ਰਿਗੇਡ ਦੀ ਗੱਡੀਆਂ ਆਉਂਦੀਆਂ ਹਨ ਉਦੋਂ ਤੱਕ ਲੱਖਾਂ ਲੋਕਾਂ ਦਾ ਕਰੋੜਾਂ ਲੱਖਾਂ ਰੁਪਏ ਦਾ ਨੁਕਸਾਨ ਹੋ ਜਾਂਦਾ ਹੈ। ਇਸ ਤਰ੍ਹਾਂ ਹੀ ਇੱਕ ਗਰੀਬ ਇਨਸਾਨ ਦਾ ਖੋਖਾ ਮੱਚ ਕੇ ਸੁਆਹ ਹੋ ਗਿਆ ਹੈ। ਤਸਵੀਰਾਂ ਦੇਖ ਸਕਦੇ ਹੋ ਕਿੰਨਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ, ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ। ਇੱਕ ਸਵਾਲ ਸਭ ਤੋਂ ਬੜਾ ਹੈ ਕਿ ਕਦੋਂ ਪ੍ਰਸ਼ਾਸਨ ਜਾਗੇਗਾ, ਕੀ ਉਡੀਕਾਂ ਕਰ ਰਿਹਾ ਹੈ, ਹੋਰ ਵੱਡੀਆਂ ਘਟਨਾਵਾਂ ਹੋਣਗੀਆਂ ਫਿਰ ਉਸ ਤੋਂ ਬਾਅਦ ਪ੍ਰਸ਼ਾਸਨ ਜਾਗੇਗਾ।
ਇਹ ਖੋਲੇ ਫਿਰ ਬਾਹਰ ਅੱਗ ਲੱਗੂ ਜੀ, ਇਹ ਖੋਲ ਤਾਂ ਬਾਹਰ ਅੱਗ ਲੱਗ ਜੂ, ਬਾਹਰ ਸਾਰੀ ਭਰ ਅੰਦਰ ਲੱਕੜ ਭਰੀ ਆ। ਜਿਹੜਾ ਸਾਰੇ ਚੜ ਜੂ ਆਲੇ ਦੁਆਲੇ ਉੱਪਰ ਤਾਰਾਂ ਨੇ।
ਠੀਕ ਜਿਹਾ ਲੱਗ ਗਿਆ ਮੈਂ।
ਅੰਦਰ ਜ਼ਿਆਦੇ ਪਿਆ ਨਾ ਸਮਾਨ।
ਹੋਰ ਇਹ ਹੁਣ ਜੇ ਖੋਲਦੇ ਆ ਸਾਰੀ ਅੱਗ ਬਾਹਰ ਆਊ।
ਨਹੀਂ ਖੋਲਿਆ ਤਾਂ ਫਿਰ ਸਾਰੇ ਬਾਹਰ ਆਊਗਾ।
ਬਾਹਰ ਫੈਲਦੀ ਅੱਗ।
ਯਾਰ ਇਹਨੂੰ ਖੋਲ ਦਾਂਗੇ, ਅੱਗ ਸਾਰੀ ਬਾਹਰ ਆਊਗਾ, ਸਾਰੇ ਨੂੰ ਚੜੂ। ਉੱਪਰ ਤਾਰਾਂ ਨੇ, ਜਿਹਦੇ ਮਰਜ਼ੀ ਖੋਲੋ ਵੀਰੇ, ਅੱਗ ਪੂਰਾ ਬਾਹਰ
ਉਹ ਨਾਲ ਵਾਲੇ ਨੂੰ ਵੀ ਲੱਗ ਗਈ।
ਉਰੇ ਤੱਕ ਆਉਂਦੀ ਅੱਗ।
ਇਹ ਵੀ ਲੱਗੀ ਮੈਂ ਨਾਲ।
ਓ ਨਾ ਵੀਰੇ ਨਾ, ਮੰਨ ਲੈ ਗੱਲ। ਓ ਗੱਲ ਸੁਣ ਲੈ ਯਾਰ।
ਆਏ ਮਾਰ ਮਾਰ, ਫਰਜ਼ ਕਰਦਾ ਬਾਈ, ਚੱਕ ਕੇ ਹੁਣ ਮਾਰ ਅੰਦਰ।
ਜਾਂ ਤਾਂ ਪਾਣੀ ਬਹੁਤ ਪ੍ਰੈਸ਼ਰ ਨਾਲ ਕਰੇ। ਉੱਪਰ ਤਾਰਾਂ ਨੇ ਜੀ ਵੀਰੇ।
ਪਿੰਡ ਕਿਹੜਾ ਜਨਾਬ?
ਹਾਂਜੀ।
ਇੱਥੇ ਹੀ।
ਹਾਂਜੀ।
ਕੋਈ ਨਹੀਂ, ਕੋਈ ਨਹੀਂ, ਟੈਨਸ਼ਨ ਨਾ ਲਓ, ਫੇਰ ਜੁੜ ਜੂ ਸਮਾਨ, ਜੁੜ ਜੂ ਕੋਈ ਚੱਕਰ।
ਹੋਰ ਜਿਉਂਦੇ ਜੀ ਨੂੰ ਸਭ ਕੁਝ ਹੁੰਦੀ ਹੈ, ਪਤਾ ਕੀ ਗੱਲ ਹੈ, ਕੋਈ ਹੁੰਦੀ ਆ।
ਹਾਂ, ਹੋਰ ਜੀ, ਸਭ ਕੁਝ ਹੋ ਜੂਗਾ ਜੀ, ਟੈਨਸ਼ਨ ਨਾ ਲਓ ਬਸ।
ਚਲੋ ਫਿਰ ਵੀ ਵਿਚਾਰ ਹੈਗਾ ਵੀ ਨਾਲ ਦੀ ਆ।
ਹੋਰ ਬੱਚਾ
ਮੋਬਾਈਲ ਨੰਬਰ
ਵਿਚਾਰ ਹੈਗਾ ਜੀ ਬਸ।
ਸਭ ਕੁਝ ਹੋ ਜਾਊਗਾ ਜੀ।
ਮੋਬਾਈਲ ਨੰਬਰ ਸੀ
ਤਰਾਨਵੇਂ ਪੰਜ ਸੌ ਪੰਜ ਸੌ ਚੌਂਹਠ ਪਚਾਸੀ ਦੋ ਸੌ ਤੇਤੀ।
ਤਰਾਨਵੇਂ ਪੰਜ ਸੌ ਚੌਂਹਠ।
ਕੋਈ ਨਹੀਂ, ਹੋ ਜੂ ਇਹਦਾ ਸੈੱਟ ਹੋ ਜੂ।